ਹਾਂ ਵਿੱਚ ਵਾੜ ਕੇ ਕਰ।
ਆ ਜਾ ਉਹ ਫੌਜੀ ਉਹ ਫੌਜੀ ਆ ਜਾ ਦੋ ਮਿੰਟ ਨਾਲ ਬੰਦੇ ਚਾਰ ਆ ਜਾਂਦੇ
ਵਾਹਿਗੁਰੂ ਜੀ ਕੀ ਫਤਿਹ। ਪਿੰਡ ਬੋਅਲੀ ਰਮਦਾਸ ਦੇ ਵਾਸੀ ਹਾਂ ਜੀ। ਕੋਈ ਪਰ- ਸਰਕਾਰੀ ਡਾਕਟਰ ਨਹੀਂ ਸਾਡੇ ਕੋਲ ਪਹੁੰਚਿਆ ਅੱਜ ਤੱਕ। ਢਿੱਲੋਂ ਸਾਹਿਬ ਆਏ ਨੇ ਜੀ, ਸਾਰੇ ਡੰਗਰਾਂ ਨੂੰ ਟ੍ਰੀਟ ਕੀਤਾ ਇਹਨਾਂ ਨੇ। ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਦਾ। ਢਿੱਲੋਂ ਸਾਹਿਬ ਧੰਨਵਾਦ ਬਹੁਤ ਬਹੁਤ
ਜ਼ਿਲ੍ਹਾ ਦੂਜਾ ਪੈਂਦਾ ਇਹਨਾਂ ਨੂੰ।
ਧੰਨਵਾਦ ਉਹ ਰੱਬ ਦਾ ਕਰੋ ਜਿਹਨੇ ਭੇਜਿਆ ਤੁਹਾਡੇ ਕੋਲ ਸਾਨੂੰ ਸੇ- ਸੇਵਾ ਜਿਹਨੇ ਲਾਈ ਆ। ਬਾਕੀ ਸਾਡਾ ਫਰਜ਼ ਆ ਆਪਾਂ ਕੱਲਾ ਕੱਲਾ ਜਾਨਵਰ ਨੂੰ ਚੈੱਕ ਕਰਕੇ ਇੰਜੈਕਸ਼ਨ ਵਗੈਰਾ ਲਾਏ ਨੇ ਤੇ ਜਿਵੇਂ ਜਿਵੇਂ ਲੋੜ ਹੈ ਇੱਥੇ ਦਵਾਈਆਂ ਦੀ, ਗੋਲੀਆਂ ਦੀ, ਭੁੱਖ ਦੀ ਸਮੱਸਿਆ ਜੋ ਵੀ ਆਪਾਂ ਸਾਰੀ ਮੈਡੀਸਨ ਲਿਆਂਦੀ ਆ ਤਾਂ ਆਪਾਂ ਦੇ ਰਹੇ ਦੇ ਰਹੇ ਨਾ ਭਾਜੀ?
ਦੇ ਰਹੇ ਜੀ।
ਤੇ ਇੱਥੋਂ ਤੱਕ ਮੈਨੂੰ ਇਹ ਦੱਸੋ ਕਿ ਸਾਡੇ ਵਰਗੇ ਪ੍ਰਾਈਵੇਟ ਹੀ ਪਹੁੰਚਣਗੇ ਕਿ ਸਰਕਾਰੀ ਪਹੁੰਚੂਗੇ?
ਸਰਕਾਰੀ ਭਾਜੀ ਪਹੁੰਚਣਾ ਹੁੰਦਾ ਪਹੁੰਚਦੇ ਨਾ ਹੁਣ ਤੱਕ, ਸਰਕਾਰੀ ਨਹੀਂ ਕੋਈ ਆਊਗਾ।
ਕੋਈ ਆਇਆ ਹੀ ਨਹੀਂ ਜੀ
ਇਹ ਕਰਕੇ ਰਲ ਮਿਲ
ਕੋਈ ਸਰਕਾਰ ਦਾ
ਪਹਿਲਾਂ ਵੀ ਨਹੀਂ
ਕੇ
ਮੁਲਾਜ਼ਮ
ਆਇਆ, ਅੱਜ ਤੋਂ ਲਾ ਲਓ ਹਫਤਾ ਹੋ ਗਿਆ ਤੁਹਾਡੇ ਪਿੰਡ ਪਾਣੀ ਆਏ ਨੂੰ।
10 ਦਿਨ ਹੋ ਗਏ ਪਾਣੀ ਆਏ ਨੂੰ ਅੱਜ ਤੱਕ ਕੋਈ ਪਹੁੰਚਿਆ ਨਹੀਂ ਤੇ ਹੁਣ ਗਾਂਹ ਵੀ ਤੇ ਨਹੀਂ ਪਹੁੰਚਣਾ ਇਹ ਢਿੱਲੋਂ ਸਾਹਿਬ ਹੀ ਪਹੁੰਚ ਸਕਦੇ ਆ, ਜਿੱਥੇ ਜਿੱਥੇ ਪਹੁੰਚ ਸਕਦੇ ਹੋਰ ਨਹੀਂ ਕੋਈ ਪਹੁੰਚੇਗਾ
ਕੋਈ ਸਰਕਾਰ ਦਾ ਮੁਲਾਜ਼ਮ ਨਹੀਂ ਇੱਥੋਂ ਤੱਕ ਆਇਆ।
ਚਲੋ ਧੰਨਵਾਦ ਉਹ ਰੱਬ ਦਾ ਕਰੋ ਜਿਹਨੇ ਪਹੁੰਚਾਇਆ ਤੁਹਾਡੇ ਤੱਕ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।